ਭਗਵੰਤ ਮਾਨ ਨੇ ਕਹਿਤਾ ਵੀ ਔਰਤਾਂ ਨੂੰ 25-2500 ਪੈਨਸ਼ਨ ਕਰਾਂਗੇ, 1000 ਰੁਪਈਆ ਰਸੋਈ ਖਰਚਾ ਦੇਵਾਂਗੇ। ਇਸ ਗੱਲ ਨਾਲ ਮੈਂ ਜਮਾਂ ਸਹਿਮਤ ਨਹੀਂ ਵੀ 1000 ਰੁਪਈਆ ਨਾਲ ਰਸੋਈ ਖਰਚੇ ਨਾਲ 1000 ਦਾ ਤਾਂ ਗੈਸ ਨਹੀਂ ਭਰਦਾ। ਨਹੀਂ ਨਹੀਂ, ਸੀਐਮ ਨਹੀਂ, ਸਾਡਾ ਮੌਕਾ ਹੀ ਅੱਜ ਲੱਗਿਆ।
ਵੱਡੀਆਂ ਗੱਲਾਂ ਨਾ ਕਿਤੇ ਸੀਐਮ ਸਾਹਿਬ ਨਾਲ ਕਰ ਨਹੀਂ, ਐਂ ਤਾਂ ਠੀਕ ਹੈ ਮੇਰੀ।
ਸੀਐਮ ਤਾਂ ਸਾਨੂੰ ਮਿਲੂ ਕਿੱਥੇ? ਸੀਐਮ ਨਾਲ ਮਿਲਾ ਦਿਓ।
ਜਿਹੜੀ ਗੱਲ ਕਹਿਤੀ ਮਾਨ ਸਾਹਿਬ ਕਰਨਗੇ।
ਜੇ ਤਾਂ ਮਾਨ ਸਾਹਿਬ ਕਰ ਦੂਗਾ ਠੀਕ ਹੈ, ਤੇ ਨਹੀਂ ਆਉਣ ਵਾਲੇ ਦਿਨਾਂ 'ਚ ਅਸੀਂ ਤਾਂ ਮਾਨ ਸਾਹਿਬ ਦੇ ਗਲ ਦੀ ਫਾਹੀ ਬਣਾਂਗੇ। ਮਾਨ ਸਾਹਿਬ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ।
ਅਸੀਂ ਤਾਂ ਆਪ ਲੜਾਂਗੇ ਜੀ, ਅਸੀਂ ਤਾਂ ਆਪ ਤੁਹਾਡੇ ਨਾਲ ਆ।
ਹਾਂ ਹਾਂ, ਸਾਡੇ ਨਾਲ ਤਾਂ ਵਧੀਆ ਰਹੋਗੇ। ਅਸੀਂ ਬਣਾਇਆ, ਅਸੀਂ ਤਾਂ ਬਣਾਉਣੇ ਤਨੋਂ ਮਨੋਂ ਲਾ ਕੇ ਬਣਾਉਣੇ ਆ।
ਕੋਈ ਉਹੇ ਜੀ ਹੋਰ ਨਹੀਂ ਤਾਂ ਕਮੇਟੀ ਸੁਣਾ ਦਿਓ।
ਤੁਹਾਨੂੰ ਜਮਾਂ ਕਾਸ਼ ਤੇ ਚੜਾ ਦਿੰਦੇ, ਪਰ ਸਾਡੀ ਕੋਈ ਸੁਣਨ ਨੂੰ ਤਿਆਰ ਨਹੀਂ। ਜੇ ਤਾਂ ਸੁਣ ਲਓਗੇ ਤਾਂ ਉਦੋਂ ਚੰਗਾ ਹੈ, ਨਾ ਸੁਣੋਗੇ ਹਾਂ ਫਿਰ ਸਾਡੇ ਕੋਲ ਦੂਜਾ ਢੰਗ ਹੈ, ਅਸੀਂ ਪਿੱਟ ਸਿਆਪਾ ਕਰਦੇ ਹੁੰਦੇ, ਤੁਹਾਨੂੰ ਪਤਾ ਹੀ ਹੈ।
ਨਹੀਂ ਸੁਣਾਂਗੇ ਜੀ, ਕਿਉਂ ਨਹੀਂ ਸੁਣਾਂਗੇ?
ਅਸੀਂ ਭਗਵੰਤ ਮਾਨ ਨੂੰ ਨਹੀਂ ਆਦੇ ਵੀ ਆਪਦੀ ਜਾਇਦਾਦ ਦੇ
ਨਹੀਂ, ਹੁਣ ਦੇਖੋ, ਇੱਕ ਗੱਲ ਬਹੁਤ ਸਾਫ਼ ਹੈ, ਜਿਹੜੀਆਂ
ਹਾਂ,
ਠੇਕੇ ਚੋਂ ਦੇਵੇ। ਅਸੀਂ ਤਾਂ ਜਿਹੜਾ ਅਸੀਂ ਟੈਕਸ ਭਰਦੇ ਹਾਂ, ਖਜ਼ਾਨਾ ਉਛਲਦਾ ਸਾਡੇ ਟੈਕਸ ਨਾਲ।
ਹੁਣ ਅਗਲੀਆਂ ਗੱਲਾਂ
ਅਸੀਂ ਤਾਂ ਉਹਦੇ ਚੋਂ ਮੰਗਦੇ, ਅਸੀਂ ਭੀਖ ਨਹੀਂ ਮੰਗਦੇ, ਅਸੀਂ ਹੱਕ ਮੰਗਦੇ ਹਾਂ।
ਨਹੀਂ ਨਹੀਂ ਨਹੀਂ, ਮੈਂ ਕਹਿੰਦਾ ਬਣੂਗਾ ਜੀ।
ਆਪਣੇ ਸੀਐਮ ਸਾਹਿਬ ਦੇ ਖਜ਼ਾਨਾ ਤਾਂ ਉਛਲਦਾ ਤੁਰਿਆ ਫਿਰਦਾ, ਫਿਰ ਰੌਲਾ ਕਿੱਥੇ ਹੈ?
ਪੁੱਛ ਤਾਂ ਭਰੀ ਜਾਂਦੇ ਨਾ, ਫਿਰ ਭਰੀ ਜਾਂਦੇ ਨਾ।
ਤਾਂ ਕੋਈ ਨਹੀਂ ਆਪਾਂ।
ਭਰਦਾ ਕੌਣ ਹੈ?
ਪੁੱਛਣੇ ਚਾਹੀਦੇ ਸਵਾਲ। ਸਾਡੇ ਤਾਂ ਮਾਨ ਸਾਹਿਬ ਆਪ ਸੀਐਮ ਸਾਹਿਬ ਆ ਕੇ ਸਵਾਲ ਪੁੱਛੋ ਜੀ।
ਹਾਂ,
1500 ਰੁਪਏ ਪੈਨਸ਼ਨ ਹੈ, 1500 ਦੇ ਨਾਲ ਤਾਂ ਸਾਡੇ ਟੈਸਟ ਨਹੀਂ ਹੁੰਦੇ। ਜਦੋਂ ਕਿਸੇ ਐਮਐਲਏ ਦੇ ਘਰੋਂ ਵਿਧਵਾ ਹੋ ਜਾਂਦੀ ਹੈ, ਉਹਦਾ 30,000 ਪੈਨਸ਼ਨ ਲਾ ਦਿੰਦੇ ਆ। ਕਿਉਂ? ਅਸੀਂ ਨਹੀਂ ਇਸ ਸਮਾਜ ਦਾ ਹਿੱਸਾ? ਅਸੀਂ ਨਹੀਂ ਇਸ ਧਰਤੀ ਤੇ ਜਨਮ ਲਿਆ?
ਇੱਕ ਤਾਂ ਇਹਦੇ ਚ ਜਿਹੜਾ ਮੁਆਵਜ਼ੇ ਦਾ ਤੁਸੀਂ ਇਹਦੇ ਚੋਣ ਜਾਬਤੇ ਦਾ ਕੋਈ ਦਿੱਕਤ ਨਹੀਂ ਸੀ, ਉਹ ਡੀ ਸਾਹਿਬ ਨਾਲ ਸਾਡੀ ਗੱਲ ਹੋ ਗਈ, ਤੁਸੀਂ ਸਰਕਾਰ ਵੱਲੋਂ ਪੈਸੇ ਭਿਜਵਾਓ।
ਅੱਛਾ, ਹੁੰਦੀ ਨਹੀਂ ਜੀ? ਨਹੀਂ ਹੁੰਦੀ ਤਾਂ ਫਿਰ ਠੀਕ ਹੈ ਜੀ, ਵਧੀਆ ਗੱਲ ਆ। ਠੀਕ ਹੈ ਜੀ।
ਉਹ ਕਹਿੰਦੇ ਵੀ ਅਸੀਂ, ਕਿਉਂਕਿ ਪਹਿਲਾਂ ਸਾਡੇ ਕੋਲ ਦੋ ਤਜਰਬੇ ਆ, 2019 ਦੇ ਵਿੱਚ ਚੋਣ ਜਾਬਤੇ ਦੌਰਾਨ ਬਣਾਇਆ ਸੀ, ਵੰਡਾਇਆ ਉਦੋਂ ਸੀ ਕੋਈ ਚੋਣ ਜਾਬਤਾ, ਕਿਉਂਕਿ ਸਿਰਫ ਇੰਨਾ ਉਹਨਾਂ ਨੂੰ
ਆ ਤੁਹਾਨੂੰ ਜ਼ਿਆਦਾ ਪਤਾ ਕਿ ਮੈਂ, ਹਾਂਜੀ। ਅੱਛਾ ਜੀ, ਠੀਕ ਆ। ਇਹ ਤਾਂ ਹੈ ਤਾਂ ਠੀਕ ਹੈ ਨਾ, ਜ਼ਮੀਨ ਇੰਨੀ ਹੁੰਦਾ।
ਨਹੀਂ, ਉਹ
ਨਹੀਂ, ਇਹ ਵੀ ਸਾਡਾ ਇਤਰਾਜ਼ ਤਾਂ ਹੈਗਾ, ਥੋੜਾ ਜਿਹਾ ਬਾਅਦ ਚ ਕਰ ਲਾਂਗੇ, ਇਹ ਬਾਅਦ ਚ ਕਰ ਲਾਂਗੇ।
ਇਹ ਬਾਅਦ ਚ ਕਰ ਲਾਂਗੇ।
ਅੱਛਾ ਜੀ, ਅੱਛਾ ਜੀ।
ਦੇਖੋ, ਜਿਹੜੀ ਕਿਸੇ ਗੱਲ 'ਚ ਖਾਮੀਆਂ ਰਹੇਗਾ ਉਹ ਬਾਅਦ ਚ ਕਰ ਲਾਂਗੇ।
ਹਾਂ, ਦੱਸੋ ਦੱਸੋ। ਹਾਂ ਹਾਂ।
ਪਹਿਲਾਂ ਸਿਰਫ ਇਹ ਹੈਗਾ ਵੀ ਇੱਕ ਤਾਂ ਇਹ ਹੈਗਾ ਜਿਹੜਾ ਇਹਨੂੰ ਵੰਡਾਉਣ ਦਾ ਛੇਤੀ ਕਰੋ, ਕਿਉਂਕਿ ਅਸੀਂ 4 ਤਰੀਕ ਤੋਂ ਲਗਾਤਾਰ ਡੀਸੀ ਦਫ਼ਤਰ ਅੱਗੇ ਸਾਡਾ ਧਰਨਾ ਚੱਲ ਰਿਹਾ ਹੈ।
ਹੂੰ। ਹਾਂਜੀ ਹਾਂਜੀ
ਇੱਕ ਇਹਦੇ 'ਚ ਗਾਹਾਂ ਪੈਂਦਾ ਹੁੰਦਾ, ਇਹਦੇ 'ਚ ਜਿਹੜਾ ਸੂਤ ਕਰਨ ਵਾਲੀ ਗੱਲ ਹੈ, ਕਾਸ਼ਤਕਾਰ ਨੂੰ ਮਿਲੇ,
ਹਾਂਜੀ। ਕਾਸ਼ਤਕਾਰ ਨੂੰ ਮਿਲੂਗਾ, ਅੱਗੇ ਵੀ ਕਾਸ਼ਤਕਾਰ ਨੂੰ ਮਿਲੇ।
ਮਾਲਕ ਦੇ ਨਾਂ ਨਾ ਜਾਵੇ, ਇੱਥੇ ਸਮੱਸਿਆ ਆਉਂਦੀ ਹੈ ਮੁਆਵਜ਼ੇ ਵਿੱਚ, ਇਹ ਗੱਲ ਕਰਦੇ ਹਾਂ।
ਅੱਗੇ ਕਾਸ਼ ਨਹੀਂ, ਮੈਨੂੰ ਅੱਗੇ ਮਿਲਿਆ, ਅਸੀਂ ਦਵਾਇਆ ਆਪਾਂ ਪਹਿਲਾਂ ਵਾਲੇ ਪੁਰਾਣਾ ਨਹੀਂ, ਮਾਨ ਸਾਹਿਬ ਆਏ ਜਦੋਂ ਉਹ ਕਾਸ਼ਤਕਾਰ ਨੂੰ ਦਿੱਤਾ।
ਠੇਕੇ ਵਾਲੇ ਦੀ ਗੱਲ ਕਰ।
ਤੀਸਰੀ ਗੱਲ ਇਹਦੇ 'ਚ ਇਹ ਹੈ ਕਿ ਆਹ ਜਿਹੜਾ ਤੁਹਾਡੀ ਗੁੱਸਾ ਨਾ ਕਰੋ, ਹੁਣ ਆਪਾਂ ਭਾਈਚਾਰਕ ਬੰਦੇ ਆ, ਜੇ ਆਹ ਜਣੀ ਜਮੇ ਨੰਗੀ ਚਿੱਟੀ ਕਿਸਾਨਾਂ ਨਾਲ ਠੱਗੀ ਕਮਾਰੀ ਜਾ ਰਹੀ।
ਤੁਹਾਡੇ ਬੱਚੇ ਆ ਜੀ ਤਾਂ। ਕਿਹੜੀ ਕਿਹੜੀ?
ਚਲੋ ਉਹ ਤਾਂ ਮੁੱਕੀ ਗੱਲ, 15,000 ਜੋ ਪਾਲਿਸੀ ਬਣਾਤੀ ਸਰਕਾਰ ਨੇ, ਹੁਣ ਜੇ 75% ਆਏ, ਇਹ ਤਾਂ ਸਭ ਨੂੰ ਆਪਾਂ ਨੂੰ ਪਤਾ ਵੀ 75 ਦਾ ਅੱਧ ਹੈ, ਜੇ 50 ਤੋਂ 75 ਤੱਕ ਆਪਾਂ ਰੱਖ ਲਿਆ, ਉਹਦਾ ਅੱਧ 7,500 ਬਣਦਾ ਤੇ ਦਿੰਦੇ 6800।
ਹੂੰ ਹੂੰ। ਹਾਂਜੀ, ਬਣਦਾ।
ਇਹ ਸਾਡੀ ਮੰਗ ਹੈ, ਇਹਨੂੰ ਘੱਟੋ ਘੱਟ ਜੇ 75 ਨੂੰ ਠੀਕ ਹੈ ਤੁਹਾਡੀ ਮੁਤਾਬਕ ਜੋ ਪਾਲਿਸੀ ਹੈ ਸਰਕਾਰ ਦੀ, ਅਸੀਂ ਕਿ ਇੱਕ ਵਾਰੀ ਉਹਦੇ ਮੁਤਾਬਕ, ਕਿਉਂਕਿ ਸਾਡੀ ਮੰਗ ਤਾਂ 60,000 ਦੀ ਹੈ।
ਹੂੰ।
ਅੱਜ ਤੁਸੀਂ ਅੰਕੜਾ ਚੱਕ ਲਓ, ਕਿਸਾਨ ਦੀ ਜਿਹੜੀ 100% ਮਰ ਗਈ, 60,000 ਦਾ ਨੁਕਸਾਨ ਹੈ।
ਉਹ ਤਾਂ ਆਪਾਂ ਫਸਲ ਦਾ ਮੁੱਲ ਵੀ ਮੰਗੀ ਜਾਂਦੇ ਸਾਰੇ ਰਲ ਕੇ ਪਹਿਲਾਂ।
ਹਾਂ, ਪਰ ਇੱਕ ਵਾਰੀ ਕਿਉਂਕਿ ਅਸੀਂ ਅਜੇ ਇੰਨੇ ਜੋਕਰੇ ਆਂ ਵੀ ਘੱਟੋ ਘੱਟ ਜੋ ਸਰਕਾਰ ਦੀ ਪਾਲਿਸੀ ਉਹ ਸਾਨੂੰ ਪੂਰਾ ਮਿਲ ਜੇ।
ਹਾਂਜੀ। ਜੀ ਜੀ।
ਇੱਕ ਸਾਡਾ ਇਹ ਬਣਦਾ ਉਹਦੇ 'ਚ ਵੀ ਇਹਨੂੰ ਜਿਹੜਾ ਦੂਜਾ 7,500 50% ਨੂੰ ਕਰਵਾਉਣ।
ਤੇ ਦੂਜਾ ਇਹ ਜਲਦੀ ਕਰਵਾਉਣ ਵਾਲਾ ਹੈਗਾ।
ਠੀਕ ਹੈ ਜੀ।
ਇਹ ਤਾਂ ਹੈਗਾ ਮੁਆਵਜ਼ੇ ਦਾ ਮਾਮਲਾ। ਤੀਜੀ ਗੱਲ, ਜਿਹੜੀਆਂ ਕੋਈ ਖਾਮੀਆਂ ਰਹਿ ਗਈਆਂ, ਕਿਉਂਕਿ ਸਾਡੀ ਸਮੱਸਿਆ ਦੇਖੋ ਏਡੀ ਵੱਡੀ ਹੈ, ਡੀਸੀ ਸਾਹਿਬ ਦੇ ਦਫ਼ਤਰ ਅਸੀਂ ਬੈਠੇ ਹਾਂ, ਲੜ ਕੇ ਮਸਾਂ ਸੂਚੀਆਂ ਲਈਆਂ ਅਸੀਂ ਅਜੇ।
ਹੂੰ।
ਸਾਡੇ ਕੋਲੇ ਅਜੇ ਕੱਲ੍ਹ ਸੂਚੀਆਂ ਮਿਲੀਆਂ।
ਜੀ।
ਅਸੀਂ ਉੱਦਾਂ ਦੇ ਆ ਕੇ ਬੈਠੇ ਵੀ ਜੇ ਸਾਨੂੰ ਤੁਸੀਂ ਇਹ ਲਿਸਟਾਂ ਦੇ ਦਿਓ, ਗਰਦੌਰੀ ਕੀਤੀ ਹੈ, ਜਿਵੇਂ ਬਾਈ ਜੀ ਹੁਣਾਂ ਨੇ ਦੱਸਤਾ ਵੀ ਇੰਨੀ ਰਕਮ, ਇੰਨਾ ਰਕਬਾ, ਇੰਨਾ 75 ਚ, ਇੰਨਾ 50 ਚ ਪਾਤਾ, ਸਾਨੂੰ ਪਤਾ ਲੱਗ ਜਾਏ ਜੇ ਉਹਦੇ ਚ ਕੋਈ ਖਾਮੀ ਹੈ, ਅਸੀਂ ਉਹ ਕਿਸਾਨਾਂ ਨੂੰ ਅਰਜ਼ੀਆਂ ਪੱਤਰ ਹੁਣ ਮਿਲ ਗਈਆਂ।
ਹੂੰ। ਦੇ ਮਿਲ ਗਈਆਂ ਕਿਤੇ? ਮਿਲ ਗਈਆਂ ਜੀ? ਨਹੀਂ, ਮੈਂ ਸਾਨੂੰ ਦੱਸ ਦੇ ਕਢਾਉਣ ਦੇ ਜੀ ਫਿਰ ਪਹਿਲਾਂ ਤੋਂ।
ਨਹੀਂ ਨਹੀਂ, ਉੱਥੋਂ ਪਹਿਲਾਂ ਤਾਂ ਜੀ ਖੁੱਡੀਆਂ ਸਾਹਿਬ ਨਾਲ ਮਿਲ ਕੇ ਹੋ ਗਈਆਂ।
ਅਸੀਂ ਤਾਂ
ਅੱਛਾ ਜੀ।
ਇਹ ਤਾਂ ਕਿੱਥੇ ਸਮੱਸਿਆ ਹੈ, 3 ਮੀਟਿੰਗਾਂ ਇਸ ਮਸਲੇ ਤੇ ਖੁੱਡੀਆਂ ਸਾਹਿਬ ਨਾਲ ਹੋ ਗਈਆਂ।
ਅੱਛਾ ਜੀ।
ਤੁਹਾਡੇ ਨਾਲ ਤਾਂ ਇੱਧਰ ਤੁਹਾਡਾ ਇੱਧਰ ਬਾਈ ਜੀ ਹੁਣਾਂ ਨਹੀਂ ਤਾਂ ਅਸੀਂ ਮੂੰਹ ਕਾਹਨੂੰ ਹੋਣਾ ਸੀ, ਇਹ ਤਾਂ ਹੁਣ ਇਹ ਬਠਿੰਡੇ ਦਾ ਹਿੱਸਾ ਜੋੜਤਾ ਇੱਧਰ ਨਾਲ। ਹੁਣ ਇੱਧਰ ਸਾਨੂੰ ਕਰਨਾ ਪੈਣਾ, ਅਸੀਂ ਕਿਹੜਾ ਬਠਿੰਡਾ ਰੱਖਿਆ ਹੋਇਆ।
ਜੀ ਜੀ।
ਬਠਿੰਡੇ 'ਚ ਦੇਖੋ ਤੁਹਾਡੀ ਪਾਰਟੀ ਦਾ ਅਸੀਂ ਹਜੇ ਵਿਰੋਧ ਦਾ ਨਹੀਂ ਲਿਆ ਪੈਂਦਾ, ਅਸੀਂ ਸਵਾਲ ਕਰਨੇ ਆ, ਪੁੱਛਣੇ ਆ, ਵਿਰੋਧ ਦਾ ਸਾਡਾ ਭਾਜਪਾ ਦਾ ਡਟ ਕੇ ਉਹ ਹੋ ਰਿਹਾ।
ਜੀ। ਇਹ ਪੁੱਛਣੇ ਚਾਹੀਦੇ ਸਵਾਲ। ਸਾਡਾ ਤਾਂ ਮਾਨ ਸਾਹਿਬ ਆਪ ਸੀਐਮ ਸਾਹਿਬ ਆ ਕੇ ਸਵਾਲ ਪੁੱਛੋ ਜੀ।
ਹਾਂ
ਆਪਾਂ ਤਾਂ ਰੀਤ ਪਾਈ ਹੈ ਸਗੋਂ ਵਧੀਆ।
ਨਹੀਂ ਨਹੀਂ, ਚੰਗੀ ਗੱਲ ਹੈ, ਠੀਕ ਹੈ।
ਹੂੰ।
ਉਹਦੇ ਚੋਂ ਚਲੋ ਇਹ ਸਾਡਾ ਰੱਖਿਆ ਵੀ ਇਹਦੇ ਤੋਂ ਬਿਨਾਂ 2-3 ਮਸਲੇ ਸਾਡੇ ਹੋਰ ਇਹਦੇ ਨਾਲ ਜੁੜ ਜਾਂਦੇ ਮੁਆਵਜ਼ੇ ਹੈ।
ਸ਼ੈੱਡਾਂ ਵਾਲਾ ਵਿੱਚ ਛੱਡਿਆ ਕਰਨਾ, ਸ਼ੈੱਡਾਂ ਵਾਲਾ ਵਿੱਚ ਛੱਡ।
ਹਾਂ ਹਾਂ, ਉਹ ਮੈਂ ਕਰ ਹੀ ਰਿਹਾ ਵੀ ਇਹਦੇ 'ਚ ਜਿਹੜੀਆਂ ਇੱਕ ਤਾਂ ਹੁਣ ਇਹਦੇ 'ਚੋਂ ਸਾਨੂੰ ਲਿਸਟਾਂ ਮਿਲ ਗਈਆਂ, ਅੱਜ ਅਸੀਂ ਜਾਵਾਂਗੇ, 2 ਦਿਨ ਤਾਂ ਛੁੱਟੀਆਂ ਦੇ ਲੰਘ ਗਏ।
ਹੂੰ। ਹੂੰ।
ਇਹਦੇ 'ਚੋਂ ਤੁਸੀਂ ਵੀ ਉੱਧਰ ਵੀ ਕਹਾਂਗੇ ਅਸੀਂ ਡੀ ਸਾਹਿਬ ਨੂੰ ਤੁਰੰਤ ਆਰਡਰ ਕਰੋ ਵੀ ਜਿਹੜੀਆਂ ਕੋਈ ਖਾਮੀਆਂ ਰਹਿੰਦੀਆਂ, ਜਿਵੇਂ ਹੁਣ ਵੀ ਕਿਸਾਨ ਦੱਸ ਰਹੇ ਸੀ ਜਿਹਦਾ ਕੋਈ ਰਕਬਾ ਵੈਸੇ ਹੀ ਛੱਡਤਾ ਜਾਂ ਪੂਰਾ ਅਸੀਂ ਹਜੇ ਤਾਂ ਕਣਕ ਖੜੀ ਹੈ, ਉਹਨੂੰ ਇਤਰਾਜ਼ ਆ ਵੀ ਯਾਰ ਮੇਰਾ 100% ਮਰ ਗਈ, ਪਾਇਆ 50% 'ਚ ਹੀ ਹੈ, ਉਹਨੂੰ ਅਸੀਂ ਕਹਿੰਦੇ ਹਾਂ ਘੱਟੋ ਘੱਟ ਪੀੜਤ ਨੂੰ ਪੂਰਾ ਮਿਲਣਾ ਚਾਹੀਦਾ।
ਹੂੰ।
ਇਹ ਜਿਹੜੀਆਂ ਖਾਮੀਆਂ ਰਹੀਆਂ ਇਹਨੂੰ ਦੂਰ ਕਰਾਇਆ ਜਾਵੇ ਛੇਤੀ ਇਹਨਾਂ ਦਿਨਾਂ 'ਚ, ਤੇ ਤੁਰੰਤ, ਹਾਂ ਤੁਰੰਤ ਇਹਨੂੰ ਬਣਾਉਣ ਦਾ।
ਕੀ ਲਿਖਦਾ ਹੈ ਕਲੀਅਰ? ਹੈਲੋ। ਠੀਕ ਆ।
ਇਹ ਤਾਂ ਹੈਗਾ ਸਿਰਫ ਆਪਣੇ ਹਲਕੇ ਦਾ ਜਿਹੜਾ ਤੁਸੀਂ ਦੱਸਿਆ, ਉਹ ਇਹ 3 ਪੌਕਟਾਂ ਆਪਣੇ ਜ਼ਿਲ੍ਹੇ 'ਚ, ਉਹ ਤੁਸੀਂ ਉੱਧਰ ਕਰ ਲਿਓ ਸਾਂਝੀ ਪਾਰਟੀ ਤੌਰ 'ਤੇ।
ਹੂੰ। ਹੂੰ। ਹੂੰ।
ਇਹਦੇ 'ਚ ਕੁੱਲ 26-27 ਪਿੰਡ ਆ ਇਹ, ਬਾਕੀ ਪਿੰਡ ਉੱਧਰ ਬਠਿੰਡਾ ਡਿਵੀਜ਼ਨ ਦੇ ਆ, ਇਹ ਇਕੱਲੇ ਆਪਣੇ ਫੂਲ ਡਿਵੀਜ਼ਨ ਦੇ ਰਹਿ ਗਏ।
ਹੂੰ। ਮੈਂ ਵੀ ਮੁੰਮੇ ਵੀ ਹੈਗੇ ਨਾ।
ਹਾਂ ਹਾਂ, ਮਹਿਮੇ ਵਗੈਰਾ ਉੱਧਰ ਹੈਗੇ ਆ, ਉੱਧਰ ਵੱਡਾ ਨੁਕਸਾਨ ਹੈ।
ਹੂੰ। ਹੂੰ।
ਇੱਕ ਇਹਦੇ ਨਾਲ ਹੀ ਹੈਗਾ ਪਸ਼ੂਆਂ ਦਾ ਨੁਕਸਾਨ ਹੋਇਆ ਬਹੁਤ ਰਾਇਕੇ ਕਲਾਂ 'ਚ, ਹੁਣ ਇਹ 3 ਪਿੰਡਾਂ 'ਚ ਬਿਮਾਰੀ ਵੱਧ ਰਹੀ ਹੈ।
ਹੋਇਆ। ਹੂੰ।
ਆਪਣੇ ਮਹਾਰਾਜ ਹੋ ਗਿਆ ਤੁਹਾਡੇ ਹਲਕੇ 'ਚ ਪੈਂਦਾ, ਤੇ ਇੱਧਰ ਇੱਕ ਆਕਲੀਆ ਪਿੰਡ ਹੈ, ਉੱਥੇ ਵੀ ਵੱਧ ਰਹੀ ਹੈ ਇਹ।
ਹੂੰ।
ਅਸੀਂ ਕਹਿੰਦੇ ਵੀ ਘੱਟੋ ਘੱਟ ਕਾਫੀ ਚਿਰ ਹੋ ਗਿਆ ਖੁੱਡੀਆਂ ਸਾਹਿਬ ਉੱਥੇ ਜਾ ਕੇ ਆਏ ਆ, ਵੀ ਉਹਨਾਂ ਕਿਸਾਨਾਂ ਦੇ ਵੀ ਕੋਈ ਮੱਲਮ ਲੱਗੇ ਜਾਂ।
ਹੂੰ। ਇੱਕ ਪ੍ਰਧਾਨ ਜੀ, ਮੈਂ ਬੇਨਤੀ ਕਰੂੰ ਤੁਹਾਨੂੰ, ਤੁਹਾਡੇ ਰਾਹੀਂ ਜਾਂ ਕਿਵੇਂ ਆਪਾਂ ਰਲ ਮਿਲ ਕੇ ਨਾ ਇੱਕ ਚੀਜ਼ ਕਰੀਏ।
ਜੀ ਜੀ,
ਜਿਹੜੇ ਹੁਣ ਅਚਾਰ ਪਾਉਣ ਲੱਗੇ ਨਾ, ਇਹ ਜੀ ਪਸ਼ੂਆਂ ਨੂੰ ਤਾਂ ਆਪਣੀ ਇੰਨੀ ਵਧੀਆ ਧਰਤੀ ਆ, ਸਮੇਂ ਸਮੇਂ ਨਾਲ ਪੱਠੇ ਬੀਜੇ ਜਾਂਦੇ ਆ, ਬਰਸੀਨ, ਚਰੀ, ਮੱਕ, ਮੱਕੀ, ਜਵਾਰ। ਆਪਾਂ ਪਤਾ ਨਹੀਂ ਕਿਉਂ ਵਿਹਲੇ ਦੇਖੋ ਕਿੰਨਾ ਮੁਸਕ ਮਾਰਦਾ, ਉਹ ਖਾਂਦੇ ਆ, ਫਿਰ ਦੁੱਧ ਮਾੜਾ ਪੀਂਦੇ ਆ। ਇਹ ਥੋੜ੍ਹਾ ਜਾਗਰਤ ਕਰੀਏ, ਹੈ ਨਾ ਜੀ।
ਚਲੋ ਇਹ ਵੀ ਆਪਾਂ ਕਰਦੇ ਹਾਂ।
ਮੈਂ ਵਿੱਚ ਗੱਲ ਤਾਂ ਆਖੀਏ, ਪਸ਼ੂ ਐਵੇਂ ਮਰ ਰਹੇ।
ਉਹ ਚਲੋ ਕਿਰਾਂ ਇੱਕ ਵਾਰੀ ਮੈਨੂੰ ਮਸਲੇ ਰੱਖ ਲੈਣ ਦਿਓ ਤੁਹਾਡੇ ਕੋਲੇ, ਕਿਉਂਕਿ ਇੱਧਰ ਵੀ ਲੋਟ ਹੋ ਜਾਣ ਸਾਰੇ।
ਆਪਾਂ ਮੈਂ ਤਾਂ ਦੱਸਿਆ ਵੀ ਇਹ ਪਸ਼ੂ ਨਾ ਇਹ ਮਰ ਰਹੇ, ਇਸ ਕਰਕੇ ਮਰ ਬਿਮਾਰੀਆਂ।
ਗੱਲ ਤੁਹਾਡੀ ਨਾਲ ਸਹਿਮਤ ਹਾਂ, ਇਹਦੇ ਤੇ ਆ ਜਾਂਦੇ ਆਪਾਂ।
ਹਾਂ ਹਾਂ।
ਹਾਂ, ਉਸ ਤੋਂ ਬਾਅਦ ਇਹ ਮਸਲਿਆਂ ਤੋਂ ਬਿਨਾਂ ਸਾਡੇ ਮਸਲੇ ਇੱਕ ਬਹੁਤ ਪੁਰਾਣਾ ਮਸਲਾ ਹੈ, ਗੈਸ ਪਾਈਪਲਾਈਨ ਪੈ ਰਹੀ ਹੈ ਆਪਣੇ।
ਬਠਿੰਡੇ ਜ਼ਿਲ੍ਹੇ ਦੇ ਵਿੱਚ ਦੀ।
ਹਾਂਜੀ।
ਉਹਦੇ 'ਚ ਸਾਲ ਹੋ ਗਿਆ ਪੂਰਾ ਸਮਝੌਤਾ ਹੋਏ ਨੂੰ। ਡੀਸੀ ਸਾਹਿਬ ਦੇ ਸਾਈਨ ਹੈ, ਕੰਪਨੀ ਦੇ ਸਾਈਨ ਹੈ, ਸਾਡੇ ਨੁਮਾਇੰਦਿਆਂ ਦੇ ਸਾਈਨ ਹੈ, ਐਸਡੀਐਮ ਸਾਹਿਬ ਦੇ ਸਾਈਨ ਹੈ, ਐਸਐਸਪੀ ਸਾਹਿਬ ਦੇ ਸਾਈਨ ਹੈ ਉਹਦੇ 'ਚ। ਉਹਨੂੰ ਸਿਰੇ ਨਹੀਂ ਚੜਾ ਰਹੇ। ਅਸੀਂ ਉੱਥੇ ਬੀਬਾ ਬਲਜਿੰਦਰ ਕੌਰ ਜੀ ਦੇ ਦਫ਼ਤਰ ਬਹਿ ਕੇ ਪਹਿਲਾਂ ਉਹਨਾਂ ਨਾਲ ਮੀਟਿੰਗ ਕਰੀ ਹੈ, ਉਸ ਤੋਂ ਬਾਅਦ ਖੁੱਡੀਆਂ ਸਾਹਿਬ ਨਾਲ ਮੀਟਿੰਗ ਕਰੀ ਹੈ। ਖੁੱਡੀਆਂ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਵੀ 4 ਤਰੀਕ ਨੂੰ ਜਿਹੜੀ ਆ ਲੰਘ ਗਈ ਇਹ ਮਸਲਾ ਹੱਲ ਹੋ ਗਿਆ। ਉਹ ਜਾਣੀ ਉੱਥੇ ਦੀ ਉੱਥੇ ਖੜੀ ਹੈ ਗੱਲ। ਉਹ ਤੋਂ ਬਾਅਦ ਫਿਰ ਜੇ ਇੰਨਾ ਕੁ ਹੋਇਆ ਨਾ ਇੱਥੇ ਜਾਣੀ ਜਿਵੇਂ ਉੱਧਰ ਕਾਕਾ ਜੀ ਦਾ ਵਿਰੋਧ ਹੋਇਆ ਖੁੱਡੀਆਂ ਸਾਹਿਬ ਦੇ ਬੇਟੇ ਦਾ, ਉਹ ਇਹਦੇ ਚੋਂ ਲੋਕ ਦੁਖੀ ਨੇ ਉੱਧਰ, ਜੇ ਉਹਨਾਂ ਦਾ ਮਸਲਾ ਹੱਲ ਹੋ ਜੇ ਇੱਧਰ ਕਾਹਨੂੰ ਇਸ ਰਾਹ ਭੱਜੇ ਸੀ। ਇਸ ਕਰਕੇ ਮੰਗ ਪੱਤਰ ਦਿੱਤਾ ਹੋਇਆ ਜੀ ਉਹ ਤੇ ਖੁੱਡੀਆਂ ਸਾਹਿਬ
ਤੁਸੀਂ ਨਾ ਇੱਕ ਮੰਗ ਪੱਤਰ ਲਿਖ ਕੇ ਦੇ ਦਿਓ ਜੀ। ਕਿਹਨੂੰ ਦਿੱਤਾ? ਨਹੀਂ, ਸਾਨੂੰ ਦੇ ਦਿਓ ਇੱਕ, ਸਾਨੂੰ ਵੀ ਦੇ ਦਿਓ।
ਲਿਖੀ ਜਾਂਦੇ ਇਹ ਪਤਾ ਕੀ ਹੈ ਜੀ, ਇਹ ਮਾਨ ਸਾਹਿਬ ਦੇ ਭਰਾ ਹੀ ਨਹੀਂ, ਸਾਡਾ ਬਚਪਨ ਦੇ ਦੋਸਤ ਹਨਾ, ਅਸੀਂ ਸਾਰੇ ਇਕੱਠੇ ਰਹੇ ਆ।
ਮੈਂ ਡਾਇਰੈਕਟਰ ਮਾਨ ਸਾਹਿਬ ਨੂੰ ਭੇਜ ਦੂੰ। ਤੁਸੀਂ ਸਾਨੂੰ ਵੀ ਇੱਕ ਦੇ ਦਿਓ।
ਇਹਨਾਂ ਤੇ ਇਹ ਹੈਗਾ ਵੀ ਇਹ ਥੋੜਾ ਸੌਖਿਆ ਜਿਹੜਾ ਉਹਨਾਂ ਨੂੰ ਮਨਾ ਲੈਣਗੇ ਜਾਂ ਮਿਲਿਆ ਜਾਊ।
ਉਹਨੂੰ ਤੁਹਾਨੂੰ ਭੇਜ ਦਿੰਦੇ ਆ। ਤੁਸੀਂ ਅੱਜ ਸਾਰਾ ਦਿਨ ਇੱਥੇ ਹੀ ਹੋ, ਕਿਸੇ ਪ੍ਰੋਗਰਾਮ ਦੇ ਵਿੱਚ ਉਹ ਮੰਗ ਪੱਤਰ ਜਿਹੜਾ ਦਿੱਤਾ ਹੋਇਆ ਉਹਦੀ ਕਾਪੀ ਮੰਗਾ ਕੇ
ਇੱਥੇ ਹੀ ਆ ਜੀ। ਬੇਸ਼ੱਕ WhatsApp ਹੀ ਕਰ ਦਿਓ ਸਾਨੂੰ, WhatsApp ਕਰ ਦਿਓ।
WhatsApp ਕਰ ਦਿਓ।
ਹਾਂ, ਕਿਹੜੇ WhatsApp ਤੇ?
ਸਾਨੂੰ ਭੇਜ ਦਿਓ ਪ੍ਰਧਾਨ ਜੀ।
ਬਸ।
ਹਾਂ, ਡਿਪਟੀ ਸਾਹਿਬ ਨੂੰ ਭੇਜ ਦਿਓ ਜਾਂ ਸੁੱਖੀ ਦਾ ਨੰਬਰ ਹੈਗਾ?
ਹੈਗਾ ਜੀ ਆਪਣਾ।
ਮੇਰਾ ਨੰਬਰ, ਮੇਰਾ ਨੰਬਰ
ਅਸੀਂ ਆਪਣੇ ਤੌਰ ਤੇ ਵੀ ਭੇਜ ਦਾਂਗੇ ਨਾ ਉੱਧਰ।
ਨਾਲੇ ਇਹ ਇਕੱਲੇ ਮਲੂਕੇ ਪਿੰਡ ਦਾ ਮਸਲਾ ਨਹੀਂਗਾ, ਇੱਥੇ ਤਾਂ ਅਸੀਂ ਉਹ ਸੈਂਟਰ ਬਣਾ ਕੇ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਬੈਠੇ ਕੋਠਾ ਗੁਰੂ ਹੈ, ਮਤਲਬ ਹਮੀਰਗੜ੍ਹ ਹੈ ਜਾਂ ਆਖਲੀਆ ਪਿੰਡ ਹੈ ਜਿੱਥੇ ਮਕਾਨਾਂ ਦਾ ਸ਼ੈੱਡਾਂ ਦਾ ਬਹੁਤ
ਆਪਾਂ ਪੂਰੇ ਜ਼ਿਲ੍ਹੇ ਦੇ ਮਸਲੇ
ਉਹਦੇ ਮੈਂ ਗੇੜਾ ਕੱਢ ਕੇ ਗਿਆ ਸਾਰੇ ਘਰਾਂ 'ਚ, ਤੁਹਾਨੂੰ ਪਤਾ ਕੋਠੇ ਵੀ ਆ ਕੇ ਗਿਆ।
ਭਗਤਾ ਭਗਤੇ ਚ ਵੀ
ਉਹ ਕਿਵੇਂ ਉਹਦਾ ਡਿੱਗ ਪਿਆ ਸੈਲਰ ਸਾਰਾ ਹੀ ਖਤਮ ਹੋ ਗਿਆ।
ਹਾਂ ਹਾਂ ਹਾਂ।
ਨਹੀਂ, ਉੱਤੇ ਮੈਂ ਉਹ ਤਾਂ ਤੁਰਤ ਪੈਰੀ ਆਏ।
40 ਘਰ ਸਾਡੇ ਕੋਠੇ ਗੁਰੂ ਦੇ ਆ।
ਸਾਹਿਬ, ਪਿਛਲੀ ਵਾਰ ਵੀ ਨੁਕਸਾਨ ਹੋ ਗਿਆ ਜੀ, ਕਿਤੇ ਕੋਈ ਫਰਕ ਰਹੇਗਾ ਥੋੜਾ ਧਿਆਨ ਦੇ ਕੇ ਕਰਾ ਦਿਓ। ਪਿਛਲੀ ਵਾਰ
ਮੈਂ ਉਹਦੇ ਟਾਈਮ ਤੇ ਮੈਂ ਪਿੰਡ ਸਾਰੇ ਘਰੇ ਕੋਠੇ ਆ ਕੇ ਗਿਆ ਘਰਾਂ ਸਾਰੇ 'ਚ ਉਸ ਦਿਨ ਬਾਅਦ।
ਆਤ ਕੇ ਗਏ ਜੀ, ਇਹ ਸਾਨੂੰ ਉਹ ਲਿਸਟ ਤਾਂ ਕੋਈ ਦਿੱਤੀ ਨਹੀਂ ਵੀ ਇੰਨੇ ਮਕਾਨਾਂ ਦਾ ਅਸੀਂ ਆਹ ਕੁਝ ਕਰਾਂਗੇ। 40 ਘਰ ਤੱਕ ਇਕੱਲੇ
40 ਤਾਂ ਨਹੀਂ ਹੈਗੇ।
ਬੇਟੇ ਦੇਖੋ ਆਏ ਨਾ ਕੱਲਾ ਉਹਨਾਂ ਨੇ ਨਾ ਕੁਝ ਬਣਨਾ, ਜੇ ਕੋਈ ਕਿਸੇ ਦੇ ਹੱਥ ਤੇ ਕੁਝ ਕਰੋਗੇ ਫੇਰ ਹੀ ਬਣਨਾ।
ਸਾਡੇ ਕੋਲ ਲਿਸਟ ਬਣਾਈ ਹੋਈ ਹੈ।
ਆ ਮੇਰਾ ਨੰਬਰ ਨੋਟ ਕਰ ਲਓ।
ਘੱਟੋ ਘੱਟ ਗਰੀਬ ਪਰਿਵਾਰਾਂ ਤੱਕ ਤਾਂ ਪਹੁੰਚ ਹੋਵੇ, ਚੱਲ ਜਿਹੜਾ ਸਰਦਾ ਉਹਦਾ ਤਾਂ ਅਜੇ ਮੰਨ ਲਾਂਗੇ।
98721।
ਨਹੀਂ ਜੀ, ਹੁਣ ਚਾਦਰਾਂ ਦਾ ਰੌਲਾ ਪਾ ਰਹੇ ਸੀ ਲੋਕ, ਚਾਦਰਾਂ ਗੜਿਆਂ ਨਾਲ ਟੁੱਟੀਆਂ। ਅਸੀਂ ਜਿੰਨਾ ਕੁ ਮੈਥੋਂ ਹੋਇਆ ਅਸੀਂ 600 ਘਰ ਪਾਸ ਕਰਕੇ ਮਤਲਬ ਮਕਾਨ ਬਣਾ ਕੇ ਦਿੱਤੇ। ਜਿੰਨਾ ਕੁ ਮੂੰਹ ਪੂੰਝੀ ਦਾ ਜੇ ਕਿਸੇ ਦਾ ਮਤਲਬ ਮੱਲਮ ਲੱਗ ਜੇ ਤਾਂ ਉਹ ਬੰਦਾ ਟਿਕ ਜਾਂਦਾ। ਥੋੜਾ ਬੜਾ ਧਿਆਨ ਦਿੱਤਾ ਜਾਵੇ, ਥੋੜੇ ਨਾਲ ਹੀ ਗੱਲ ਸਿਰੇ ਚੜ ਜੂ। ਪਿਛਲੇ ਸਾਲ ਹੁਣ ਸਾਡੇ ਪਿੰਡ ਸਾਡੇ ਪਿੰਡ ਪਿਛਲੇ ਸਾਲ ਮਿਲੇ ਨਹੀਂ ਪੈਸੇ, ਅਸੀਂ ਮਿਲ ਗਏ।
ਨਹੀਂ ਆ ਹੁਣ ਦੇਖੋ ਸਬਰ ਕਰਨ ਵਾਲੀ ਗੱਲ ਹੀ ਹੈ। ਜੇ ਕੋਈ 15,000 ਆ ਜਾਂ 7,000 ਆ, ਇੰਨਾ ਕੁ ਮਿਲ ਜੇ ਅਗਲਾ ਕੋਈ ਅਗਲੀ ਫਸਲ ਵੀ ਕਰ ਲੂ।
ਸਾਡੇ ਗੜਿਆਂ ਨਾਲ ਨਹੀਂ ਹੋਇਆ ਕਿਵੇਂ ਪਤਾ ਨਹੀਂ, ਸਾਡਾ ਚੱਕਰਵਰਤੀ ਤੂਫਾਨ ਆਇਆ।
ਹਾਂ, ਉਹਦੇ ਵੇਖਿਆ ਅਸੀਂ ਉੱਥੇ ਸੀ, ਤੁਹਾਡੇ ਪਿੰਡ ਸੀ ਉਹਦੇ।
ਬੜਾ ਭੈੜਾ ਹੈ ਜੀ।
ਉਹ ਹਜੇ ਲਿਸਟ 'ਚ ਹੀ ਨਹੀਂ ਐਮਐਲਏ ਸਾਹਿਬ। ਇੱਕ ਤਾਂ ਇਹ ਦੇਖਣ ਵਾਲਾ ਹੈ, ਤੁਹਾਡਾ ਏਰੀਆ ਇਹ ਚੱਕਰਵਰਤੀ ਤੂਫਾਨ ਵਾਲਾ ਹਜੇ ਲਿਸਟ 'ਚ ਹੀ ਨਹੀਂ, ਉਹਦਾ ਕੁਝ ਨਹੀਂ ਬਣਾਇਆ ਹਜੇ।
ਉਹ ਅਲੱਗ ਆ ਜੀ,
ਹਾਂ, ਇਹਦਾ ਵੀ ਬਣਾਉਣ ਵਾਲਾ ਕਹਿ ਕੇ।
ਬੜਾ ਵੱਡਾ ਨੁਕਸਾਨ ਆ ਲੋਕਾਂ ਦੇ ਪਸ਼ੂ।
ਥੋੜਾ ਬੜਾ ਧਿਆਨ ਦਿੱਤਾ ਜਾਵੇ ਬਸ।
ਮੈਂ ਆ ਕੇ ਗਿਆ ਜੀ, ਮੈਂ ਡੀ ਸਾਹਿਬ ਨੂੰ ਤਿੰਨ ਚਾਰ ਵਾਰੀ ਆ ਕੇ ਕभी ਕਦੇ ਉਹਦੀ ਉਸ ਟਾਈਮ ਹੀ ਗੱਲ ਕੀਤੀ, ਨਾਲ ਸੱਦੇ ਸੀ, ਤਹਿਸੀਲਦਾਰ ਵੀ ਸੱਦਿਆ ਨਾਲ ਉਹਦੇ। ਪੰਜਾਬੀ 'ਚ ਲਿਖਣਾ ਜੀ?
ਹਾਂਜੀ, ਉਹ ਤਾਂ ਮੈਂ ਕਰ ਲੂੰ, ਬਸ ਤੁਸੀਂ ਉਹ ਕਰ ਦਿਓ ਬਸ।
ਆ ਲਓ। ਆ ਲਓ।
ਬਸ ਠੀਕ ਹੈ।
ਆ ਭਰ ਲਓ। ਠੀਕ ਹੈ, ਠੀਕ ਹੈ ਜੀ, ਕੋਈ ਨਹੀਂ, ਬਾਕੀ WhatsApp ਕਰ ਦਿਓ ਮੈਨੂੰ ਤੇ।
ਪ੍ਰਧਾਨ ਜੀ, ਕੋਈ ਹੋਰ ਤਾਂ ਨਹੀਂ ਗੱਲ ਕਰਨੀ?
ਆਪਣਾ ਸ਼ਾਮ ਨੂੰ ਗੱਲ।
ਠੀਕ ਹੈ।
ਹੈਂ?
ਬਸ ਮੇਰਾ ਖਿਆਲ ਠੀਕ ਹੈ। ਇੱਕ ਜਿਹੜੀ ਤੁਸੀਂ ਕਰਦੇ ਸੀ ਗੱਲ, ਚਾਰ ਪਾ ਲੈਣੇ ਆ ਜਾਂ ਕੋਈ ਝੋਨੇ ਵਾਲੇ ਦਾ ਮਸਲਾ ਹੈ, ਇਹ ਕਿਸਾਨ ਨਹੀਂ ਚਾਹੁੰਦੇ ਸੀ ਸਾਰਾ ਕੁਛ। ਇਹ ਤਾਂ ਸਰਕਾਰਾਂ ਲੈ ਕੇ ਆਈਆਂ ਆਪਣੇ। ਤੁਸੀਂ ਤਾਂ ਹੁਣ ਇੱਧਰ ਸਾਡੇ 'ਚ ਜੰਮੇ ਜਾਏ ਹੋ, ਝੋਨਾ ਕੌਣ ਜਾਣਦੇ ਸੀ ਆਪਾਂ? ਨਾ ਆਪਣੀ ਖਾਦ ਖੁਰਾਕ ਹੈ,
ਆਪਣੀ ਕਣਕ ਵੀ ਹੈ ਨਹੀਂ ਆਪਣੀ ਤਾਂ।
ਇਹ ਤਾਂ ਅਸਲ ਵਿੱਚ ਸਾਨੂੰ ਉਤਲੇ ਮਾਡਲ ਨੇ ਮਾਰਿਆ।
ਹਾਂ,
ਉਹ ਮਾਡਲ ਲੈ ਕੇ ਆਉਂਦਾ, ਚਾਰ ਵਾਲਾ ਮਾਡਲ ਤੇ ਹੋਰ ਮਾਡਲ ਇਹ ਆਇਆ ਹੈ।
ਇਹ ਯੂਨੀਵਰਸਿਟੀ ਦੇ ਰਾਏ ਨਹੀਂ ਆਇਆ ਉਹਨਾਂ ਨੇ
ਆਇਆ, ਪਰ ਗਲਤ ਆਇਆ। ਆਇਆ ਨਾ ਤੁਹਾਡੇ ਪਾਸ ਰਾਏ ਤਾਂ ਲੱਗਦਾ ਨਾ ਵੀ ਅਸੀਂ।
ਦੇਖੋ ਜੀ, ਟੀਵੀ ਤੇ ਨਿਊਜ਼ ਆ ਰਹੀ ਹੈ ਬਈ ਆਹਾ ਮੱਕੀ ਦਾ ਚਾਰ ਆ, ਚਾਰ ਪਾਉਣ ਵਾਸਤੇ ਮੱਕੀ ਦੀ ਬਿਜਾਈ ਵਾਸਤੇ ਬੀਜ, ਉਹਦੀ ਮਸ਼ਹੂਰੀ ਆ ਰਹੀ ਹੈ।
ਪਰ ਮੈਂ ਤਾਂ ਇਸ ਗੱਲ
ਸਰਕਾਰ ਵੱਲੋਂ ਉਹ ਕਹੇ ਚਾਰ ਨਹੀਂ ਪਾਉਣਾ ਭਾਈ ਮੱਕੀ ਉਹ।
ਦੇਖੋ, ਮੈਂ ਇਸ ਗੱਲ ਤੇ ਸੀਐਮ ਸਾਹਿਬ ਨਾਲ ਗੱਲ ਕਰਾਂਗੇ ਤੇ ਮੈਂ ਦੇਖੋ ਕੁਝ ਵੀ ਹੁੰਦਾ ਆਪਦਾ ਜਿਹੜਾ ਮੇਰੇ ਵਿਚਾਰ ਆ ਵੀ ਹੋਣੇ ਨਹੀਂ ਚਾਹੀਦੇ।
ਠੀਕ ਹੈ ਜੀ, ਜੇ ਕੋਈ ਸਿਹਤ ਵਾਸਤੇ ਮਾੜਾ ਬਹੁਤ ਨਹੀਂ ਹੋਣੀ ਚਾਹੀਦੀ।
ਦੇਖੋ, ਅਸੀਂ ਸੀਐਮ ਸਾਹਿਬ ਨੇ ਪਹਿਲਾਂ ਬਿਆਨ ਦਿੱਤਾ ਹੈ, ਪਹਿਲਾਂ ਆਇਆ ਹੋਇਆ, ਪਿਛਲੇ ਸਾਲ ਵੀ ਬਿਆਨ ਆਇਆ ਉਹਨਾਂ ਦਾ ਵੀ ਯਾਰ ਜੇ ਕੋਈ ਇਹੋ ਜਿਹੀ ਕੁਦਰਤੀ ਆਫਤ ਆਉਂਦੀ ਹੈ, ਅਸੀਂ ਤਾਂ ਪਹਿਲਾਂ 20,000 ਪਾ ਦਿਆ ਕਰਾਂਗੇ।
ਪਸ਼ੂ ਨਹੀਂ ਰਹਿੰਦੇ।
ਅਸੀਂ ਉਦੋਂ ਕਿਹਾ ਵੀ ਮਾਨ ਸਾਹਿਬ ਤੁਸੀਂ ਥੋੜ੍ਹਾ, ਅਸੀਂ ਸਾਡੀ 7 ਅਪ੍ਰੈਲ ਨੂੰ ਪਹਿਲੀ ਮੀਟਿੰਗ ਹੁੰਦੀ ਹੈ ਬਣਦਿਆਂ ਸਾਰ, ਅਸੀਂ ਸਿੱਧਾ ਖੁੱਲ੍ਹ ਕੇ ਗੱਲਾਂ ਕੀਤੀਆਂ ਸੀਗਾ, ਮਾਨ ਸਾਹਿਬ ਸਾਡੇ ਨਾਲ ਤਾਂ ਉਨੀ ਕੁ ਕਮਿਟਮੈਂਟ ਕਰੋ ਜਿੰਨੀ ਕੁ ਪੂਰੀ ਹੋ ਜਾਏ। ਅਸੀਂ ਤੁਹਾਨੂੰ ਆਹ ਗੱਲ ਦੀ ਕਾਟਿੰਗ ਕਰਦੇ ਹਾਂ, ਇਹ ਜਿਹੜਾ ਪਹਿਲਾਂ ਹੀ ਗਰਦੌਰੀਆਂ ਤੋਂ ਪਹਿਲਾਂ ਨਹੀਂ ਪਾਇਆ ਜਾਣਾ, ਇਹੋ ਜਿਹੀਆਂ ਗੱਲਾਂ ਨਾ ਕਰੋ ਤੁਸੀਂ। ਅਸੀਂ ਕਹਿੰਦੇ ਗਰਦੌਰੀਆਂ ਹੋ ਕੇ ਹੀ ਮਿਲ ਜਾਣ ਅਗਲਿਆਂ ਨੂੰ, ਉਹ ਹੁਣ ਜਾਣੀ ਗਰਦੌਰੀਆਂ ਤੇ ਅਸੀਂ 2 ਤਰੀਕ ਨੂੰ ਬੜੇ ਪੈਂਦੇ ਆਪਣੇ ਏਰੀਏ 'ਚ, 5 ਤਰੀਕ ਨੂੰ ਡੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੋਇਆ ਤੇ ਅੱਜ ਦੇਖ ਲਓ ਕਿੰਨਾ ਚਿਰ ਹੋ ਗਿਆ ਇੱਥੇ ਰੁਲੀ ਫਿਰਦੇ ਆ, ਨਾ ਹੁਣ ਚੋਣ ਜਾਬਤਾ ਵਿੱਚ ਡਿੱਕਾ ਬਣਦਾ ਉਦੋਂ ਜੇ ਬਣਦਾ, ਉਹ ਇਹਦਾ ਹੁਣ ਵੀ ਨਹੀਂ ਡਿੱਕਾ, ਇਹਨੂੰ ਸਿਰੇ ਲਾਓ।
ਹੋ ਕੇ ਮਿਲਦੀ ਹੁੰਦਾ।
ਇੱਕ ਗੱਲ ਹੋਰ ਵੀ ਹੈ, ਜੇ ਹੁਣ ਫਸਲਾਂ ਕੱਟ ਜ਼ੋਰ ਆ, ਹੁਣ ਅੱਜ ਮਸ਼ੀਨਾਂ ਜ਼ੋਰ ਚੱਲ ਪਈਆਂ, ਜਿਹੜੀ ਫਸਲ ਕੱਟੀ ਗਈ ਉਹਦਾ ਆਪਦਾ ਜਿਹੜੀ ਗਰਦੌਰੀ ਕਰਨੀ ਆ ਉਹਦੀ ਮੁਸ਼ਕਲ ਹੋਊਗੀ, ਕਿੰਨਾ ਨੁਕਸਾਨ ਸੀਗਾ ਕੀ।
ਉਸ ਤੋਂ ਬਾਅਦ ਸਾਡੇ ਨਾਲ ਇਹ ਹੁੰਦੀ ਹੈ, ਪਿਛਲੇ ਸਾਲ ਜਿਹੜਾ ਬਾਈ ਜੀਆਂ ਉਹਨਾਂ ਨੇ ਕੀਤਾ, ਪਿਛਲੇ ਵਾਰ ਕਾਫੀ ਨੁਕਸਾਨ ਹੋ ਗਿਆ। ਮੇਰਾ ਪਿੰਡ ਗਿੱਦੜ ਆ, ਗਿੱਦੜ ਪਿੰਡ ਦਾ 2300 ਰਕਬਾ ਸਾਰਾ ਮਾਰਿਆ ਗਿਆ ਸੀ ਤੇ ਖੇਤੀਬਾੜੀ ਵਿਭਾਗ ਨੇ, ਮਾਲ ਵਿਭਾਗ ਨੇ ਰਿਪੋਰਟ ਕਰਤੀ ਵੀ 2300 ਏਕੜ 100% ਨੁਕਸਾਨ ਹੈ। ਸਾਡੇ ਐਮਐਲਏ ਸਾਹਿਬ ਗਏ ਜਗਸੀਰ ਮਾਸਟਰ ਜੀ ਪਿੰਡ ਜਾ ਕੇ 9 ਅਪ੍ਰੈਲ ਨੂੰ ਪਿੰਡ ਜਾਂਦੇ ਆ, 9 ਅਪ੍ਰੈਲ ਨੂੰ ਕਹੇ ਵੀ ਖਾਤਿਆਂ 'ਚ ਆ ਜਾਣਗੇ ਤੁਹਾਡੇ ਪੈਸੇ ਵਿਸਾਖੀ ਤੋਂ ਪਹਿਲਾਂ ਪਹਿਲਾਂ, ਕਿਉਂਕਿ ਐਲਾਨ ਵੀ ਸੀਗਾ, ਨਹੀਂ ਆਇਆ। ਨਹੀਂ ਆਉਣ ਤੋਂ ਬਾਅਦ ਅਸੀਂ ਪਿੰਡ ਨੇ ਇਕੱਠਾ ਹੋ ਕੇ ਇਕੱਲੇ ਪਿੰਡ ਨੇ ਮੋਰਚਾ ਲਾ ਲਿਆ, ਪੂਰਾ ਮਹੀਨਾ ਲੜੇ ਸੀ।
ਮੈਨੂੰ ਪਤਾ ਤੁਹਾਡਾ ਮਾਤਾ
ਉਸ ਤੋਂ ਬਾਅਦ ਲਾਠੀ ਚਾਰਜ ਤੋਂ ਬਾਅਦ ਮਿਲਿਆ। ਮੈਂ ਜਿਹੜੀ ਦੱਸਣਾ ਚਾਹੁੰਦਾ ਵੀ ਉਸ ਤੋਂ ਬਾਅਦ ਸਾਡਾ ਸਾਰਾ ਚੱਕ ਕੇ 50% ਚੱਕਾ 50% ਹੋਇਆ। ਅਸੀਂ ਕਿਹਾ ਵੀ ਡੀਸੀ ਸਾਹਿਬ ਤੇ ਇਤਰਾਜ਼ ਕੀਤਾ ਸੀ, ਆਖਿਆ ਵੀ ਆਹ ਜਿਹੜੇ ਜਮੇ ਮਾਰੇ ਗਏ ਇਹਨਾਂ ਦਾ ਕੀ ਕਰੋਗੇ ਤੁਸੀਂ? ਉਹ ਕਹਿੰਦੇ ਵੀ ਅਰਜ਼ੀਆਂ ਦੇ ਦਿਓ ਤੁਸੀਂ, ਅਸੀਂ ਸਰਵੇ ਕਰਾ ਲੈਂਦੇ ਹਾਂ। ਅਸੀਂ ਅਰਜ਼ੀਆਂ ਦਿੱਤੀਆਂ, ਉਹਨਾਂ ਨੇ ਪੂਰਾ ਛਾਣਾ ਲਾ ਕੇ 20-25 ਅਰਜ਼ੀਆਂ ਮਨਜ਼ੂਰ ਕਰ ਲਈਆਂ ਵੀ ਆਹ ਤਾਂ ਤੁਹਾਡਾ 100% 'ਚ ਪੈਂਦਾ, ਹਜੇ ਵੀ ਖੜਾ ਹੈ ਪਿਛਲੇ ਸਾਲ, ਯਾਨੀ ਹਾਲਤ ਆ ਹੈ।
ਤੇ ਦੋ ਅਰਜ਼ੀਆਂ ਇਹੋ ਜਿਹੀਆਂ ਵਿੱਚ ਉਹਦੇ, ਕਿਉਂਕਿ ਉਹਨਾਂ ਨੇ ਫਿਰ ਜਿਹੜਾ ਤੁਲਨਾ ਕੀਤੀ ਉਹ ਜੇ ਫਾਰਮ ਕਢਾ ਲਈ ਵੀ ਤੇਰੇ ਤਾਂ ਕਣਕ ਹੋਈ ਹੈ ਯਾਰ ਵਧਾਰੀ। ਹੁਣ ਕਣਕ ਇੱਕ ਏਰੀਆ ਮਰ ਗਿਆ, ਦੂਜੇ ਨੂੰ ਮੰਨ ਲਓ ਮੇਰਾ ਇੱਕ ਪਾਸੇ 4 ਏਕੜ ਆ ਤਾਂ ਮਰ ਗਏ, 4 ਏਕੜ ਦੂਜੇ ਪਾਸੇ ਵਧ ਗਿਆ, ਉਹਦੇ ਨਾਲ ਤੁਲਨਾ ਕਰਤੀ ਵੀ ਤੂੰ ਤਾਂ ਇੰਨੀ ਕਣਕ ਬੀਜਤੀ। ਵੈਸੇ ਐਂ ਧੱਕੇ ਹੁੰਦੇ ਆ ਸਾਡੇ ਨਾਲ। ਉਹ ਦੋ ਦੇ ਨਾਲ ਸਾਨੂੰ ਜੇ ਫਾਰਮ ਵੀ ਨਾ ਆਈ। ਅਸੀਂ ਆਖਿਆ ਜੀ ਇਹ ਕਿਸਾਨ ਨੇ ਇੱਕ ਦਾਣਾ ਕਣਕ ਦਾ ਵੇਚਿਆ ਨਹੀਂ, ਮੁੱਲ ਲਈ ਆ ਫਲਾਨੇ ਆੜ੍ਹਤੀਏ ਦੇ ਰਾਹੀਂ, ਫਲਾਨੇ ਕਿਸਾਨ ਤੋਂ ਤੁਸੀਂ ਪੜਤਾਲ ਕਰਵਾ ਲਓ। ਪੜਤਾਲ ਕਰਵਾਈ, ਸੱਚੇ ਹੋ ਗਏ, ਹਲੇ ਤੱਕ ਉਹ ਵੀ ਖੜਾ ਹੈ। ਜਾਣੀ ਆਏ ਆ ਸਾਡੇ ਨਾਲ ਹਾਲਤ ਤਾਂ ਹੁੰਦੀ। ਸੋ ਇਸ ਕਰਕੇ ਸਾਨੂੰ ਤਾਂ ਫਿਰ ਇੱਧਰ ਨੂੰ ਆਉਣਾ ਪੈਂਦਾ।
ਗਰਦਾਵਰੀਆਂ ਸਹੀ ਹੋ ਜਾਣ ਜੀ, ਜਿਹੜੇ ਨੂੰ ਨਹੀਂ ਕਿਸੇ ਦਾ ਨੁਕਸਾਨ ਉਹਨੂੰ ਪੈਣ ਨਾ, ਜਿਹਦਾ ਨੁਕਸਾਨ ਆ ਉਹ ਰਹੇ ਨਾ।
ਸਿੱਧੂ ਸਾਹਿਬ ਇਹ ਵੀ ਹੋ ਜਾਂਦੇ ਆ, ਹੋਰ ਹੀ ਲੈ ਜਾਂਦੇ ਆ ਜਿਹੜੇ ਮੇਰੇ ਵਰਗੇ ਕਿਹੜਾ ਚੌਧਰੀ।
ਬਹੁਤ ਬਹੁਤ ਥਾਈਂ ਹੁੰਦਾ ਜੀ, ਉਹ ਕਣਕ ਵੀ ਖੜੀ ਹੁੰਦੀ ਆ, ਪੈਸੇ ਵੀ ਲੈ, ਜਿਹੜੇ ਜਿਹਦੇ ਮਾਰੇ ਹੁੰਦੇ ਆ ਵਿਚਾਰੇ ਰਹਿ ਜਾਂਦੇ ਆ। ਕੱਲ ਦਾ ਪਹਿਲਾਂ ਬਹੁਤ
ਸਾਡੇ ਕੋਲ ਤੁਹਾਡਾ ਗੁਆਂਢੀ ਹੈ ਨੰਬਰਦਾਰ ਮਾਲਵੇ ਵਾਲਾ,
ਮਤਲਬ
ਹੈਂ
ਮਾਲਵੇ ਵਾਲਾ ਨਥਾਣੇ ਵਾਲਾ ਤੁਹਾਡਾ ਹਾਂ ਹਾਂ, ਮੈਨੂੰ ਖੁਦ ਕਿਹਾ ਉਹਨੇ 40 ਕਿੱਲੇ ਝੋਨਾ ਨਰਮਾ ਬਣਾ ਕੇ ਲੈ ਲਿਆ ਜਦੋਂ 15 ਚ ਨਰਮਾ ਬਣਿਆ।
ਦਰਸ਼ਨ। ਉਦੋਂ
ਮੈਂ ਕਿਹਾ ਤੇਰਾ, ਕਿਉਂਕਿ ਅਸੀਂ ਤਾਂ ਖੁੱਲ ਕੇ ਸਾਨੂੰ ਝਗੜੇ ਨਹੀਂ,
ਮੈਨੂੰ ਪਤਾ ਅਕਾਲੀ ਦਲ 'ਚ ਬਥੇਰਾ ਹੋਇਆ।
ਹਾਂ, ਉਦੋਂ ਅਕਾਲੀਆਂ ਦੀ ਸਰਕਾਰ ਹੋਣ ਕਰਕੇ ਐਂ ਕਰਦੇ ਆ। ਸੋ ਇਹ ਗੱਲ
ਹੁਣ ਵੀ ਉਹੀ ਕੁਛ ਹੈ।
ਠੀਕ ਹੈ,
ਅਸੀਂ ਵੀ ਰੱਖਣੀ ਔਰਤਾਂ ਮੇਰੀ ਨਾ ਕਰੋ, ਤੁਸੀਂ ਸਾਡੇ ਦੁੱਖ ਤਕਲੀਫਾਂ ਸੁਣਨ ਆਏ ਆ ਬੇਟੇ।
ਤੁਹਾਡੇ ਪ੍ਰਤੀ ਵੀ ਤੁਸੀਂ ਬਿਆਨ ਵੀ
ਪਤਾ ਕੀ ਬੀਬੀ ਆਏ
ਨਹੀਂ, ਮੇਰੀ ਗੱਲ ਸੁਣੋ, ਅਸੀਂ ਬਾਹਲਾ ਟਾਈਮ ਨਹੀਂ ਲਾਉਣਾ, ਅਸੀਂ ਤਾਂ ਤੁਹਾਡੇ ਨਾਲ ਗੱਲ ਹੀ ਕਰਨੀ, ਜੇ ਸਾਡੀ ਗੱਲ ਨਹੀਂ ਸੁਣਨੀ, ਨਹੀਂ ਤੁਹਾਡੇ ਕੋਲ ਟਾਈਮ, ਕੋਈ ਗੱਲ
ਨਹੀਂ ਬੀਬੀ ਸੁਣੀ, ਬੈਠੀ ਤਾਂ ਹੈਗੇ, ਬੈਠੇ ਤਾਂ ਹੈਗੇ।
ਦੇਖੋ ਜਿਹਨਾਂ ਵੋਟਾਂ ਲੈਣੀਆਂ ਬੈਠੋ ਬੇਟੇ, ਤੁਸੀਂ ਵੀ ਨਵੇਂ ਬਣਨ ਲੱਗੇ ਆ, ਤੁਹਾਡੇ ਨਾਲ ਵੀ ਸਾਡੀਆਂ ਗੱਲਾਂ ਬਾਤਾਂ।
ਹਾਂਜੀ, ਤੁਸੀਂ ਵੀ ਬੋਲੋ ਕੁਛ, ਤੁਸੀਂ ਐਮਪੀ ਬਣਨਾ।
ਤੁਸੀਂ ਬਣਾਉਣਾ
ਅਸੀਂ ਬਣਾਇਆ, ਅਸੀਂ ਤਾਂ ਬਣਾਉਣੇ, ਤੁਹਾਨੂੰ ਮਨੋਂ ਲਾ ਕੇ ਬਣਾਉਣੇ ਆ, ਤੁਹਾਨੂੰ ਜਮਾਂ ਕਾਸ਼ ਤੇ ਚੜਾ ਦਿੰਦੇ, ਪਰ ਸਾਡੀ ਕੋਈ ਸੁਣਨ ਨੂੰ ਤਿਆਰ ਨਹੀਂ।
ਲੈ ਬੈਠੇ ਤਾਂ
ਨਹੀਂ ਸੁਣ ਲੱਗੇ। ਮੇਰੀ ਗੱਲ ਸੁਣੋ, ਜਦੋਂ ਭਗਵੰਤ ਮਾਨ ਨੇ ਵੋਟਾਂ ਲੈਣੀਆਂ ਸੀ ਸਾਡੇ ਪਿੰਡਾਂ ਦੇ ਵਿੱਚ, ਭਗਵੰਤ ਮਾਨ ਤਾਂ ਨਹੀਂ ਆਇਆ, ਤੁਸੀਂ ਆਉਂਦੇ ਸੀ ਨਾ ਜਿਹੜੇ ਐਮਐਲਏ ਬਣਨਾ ਸੀ। ਸਾਡਾ ਤਾਂ ਤੁਹਾਡੇ ਨਾਲ ਹੀ ਹੈ, ਕੋਈ ਅਸੀਂ ਦੁੱਖ ਤਕਲੀਫ ਰੱਖਣੀ ਤੁਹਾਡੇ ਕੋਲੇ ਰੱਖਣੀ ਹੈ। ਨਾ ਤਾਂ ਅਸੀਂ ਭਗਵੰਤ ਮਾਨ ਨੂੰ ਜਾਣਦੇ ਹਾਂ, ਨਾ ਅਸੀਂ ਕਿਸੇ ਨੂੰ ਹੋਰ ਜਾਣਦੇ ਹਾਂ। ਸਾਡੇ ਪਿੰਡਾਂ ਦੇ ਬੱਚਿਆਂ, ਸਾਡੇ ਬੇਟੇ ਤਾਂ ਤੁਹਾਡੇ ਕੋਲੇ ਦੁੱਖ ਰੋਣਾ। ਜੇ ਤਾਂ ਸੁਣ ਲਓਗੇ ਤਾਂ ਉਦੋਂ ਚੰਗਾ ਹੈ, ਨਾ ਸੁਣੋਗੇ ਹਾਂ ਫਿਰ ਸਾਡੇ ਕੋਲੇ ਦੂਜਾ ਢੰਗ ਹੈ, ਅਸੀਂ ਪਿੱਠ ਸਿਆਪਾ ਕਰਦੇ ਹੁੰਦੇ, ਤੁਹਾਨੂੰ ਪਤਾ ਹੀ ਹੈ ਵੀ ਦੇਖੋ ਉਹਦੇ ਭਗਵੰਤ ਮਾਨ ਨੇ ਕਹਿਤਾ ਵੀ ਔਰਤਾਂ ਨੂੰ 25-2500 ਪੈਨਸ਼ਨ ਕਰਾਂਗੇ, 1000 ਰੁਪਈਆ ਰਸੋਈ ਖਰਚਾ ਦੇਵਾਂਗੇ।
ਸੁਣਾਂਗੇ ਜੀ, ਕਿਉਂ
ਇਸ ਗੱਲ ਦਾ ਮੈਂ ਜਮਾਂ ਸਹਿਮਤ ਨਹੀਂ ਵੀ 1000 ਰੁਪਈਆ ਨਾਲ ਰਸੋਈ ਖਰਚੇ ਨਾਲ 1000 ਦਾ ਤਾਂ ਗੈਸ ਨਹੀਂ ਭਰਦਾ। ਔਰਤਾਂ 1000 ਨਾਲ ਕੀ ਬਣ ਜੂ, ਦਵਾਈ ਵੀ ਲੈਣੀ ਆ, 1500 ਰੁਪਈਆ ਪੈਨਸ਼ਨ ਹੈ ਕਰਤੀ, ਉਹ ਘਰੋਂ ਬੱਚੇ ਔਰਤਾਂ ਨੂੰ ਦਵਾਈ ਨੂੰ ਪੈਸਾ ਨਹੀਂ ਦਿੰਦੇ, ਤੁਹਾਡੀ ਪੈਨਸ਼ਨ ਆ ਗਈ। 1500 ਦੇ ਨਾਲ ਤਾਂ ਸਾਡੇ ਟੈਸਟ ਨਹੀਂ ਹੁੰਦੇ। ਜਦੋਂ ਕਿਸੇ ਐਮਐਲਏ ਦੇ ਘਰੋਂ ਵਿਧਵਾ ਹੋ ਜਾਂਦੀ ਹੈ, ਉਹਦਾ 30,000 ਪੈਨਸ਼ਨ ਲਾ ਦਿੰਦੇ ਆ। ਕਿਉਂ ਅਸੀਂ ਨਹੀਂ ਇਸ ਸਮਾਜ ਦਾ ਹਿੱਸਾ, ਅਸੀਂ ਨਹੀਂ ਇਸ ਧਰਤੀ ਤੇ ਜਨਮ ਲਿਆ ਹੈ? ਉਹ ਔਰਤਾਂ ਨਹੀਂ
ਫਿਰ ਆਪਾਂ ਇੰਨਾ
ਗੱਲਾਂ ਨਾ ਕਿਤੇ ਸੀਐਮ ਸਾਹਿਬ
ਨਹੀਂ, ਸੀਐਮ ਨਹੀਂ, ਸਾਡਾ ਮੌਕਾ ਹੀ ਅੱਜ ਲੱਗਿਆ। ਸੀਐਮ ਤਾਂ ਸਾਨੂੰ ਮਿਲੂ ਕਿੱਥੇ, ਸੀਐਮ ਨਾਲ ਮਿਲਾ ਦਿਓ ਹੈਂ। ਨਹੀਂ ਦੇਖੋ ਵੀ ਅਸੀਂ ਤਾਂ ਤੁਹਾਡੇ ਕੋਲੇ ਦੁੱਖ ਰੋਣਾ, ਜੇ ਸਾਡੇ ਦੁੱਖ ਸੁਣੋਗੇ ਤਾਂ ਠੀਕ ਹੈ, ਨਹੀਂ ਭਰਾਵੋ ਚਲੋ ਅੱਗੇ ਵੀ ਸਾਡੇ ਨਾਲ ਹੀ ਹੁੰਦੀਆਂ ਵਧੀਕੀਆਂ।
ਇੱਕ ਵਾਰੀ ਜਿਹੜਾ ਕਿਹਾ ਨਾ ਉਹ ਪੂਰਾ ਕਰਾਂਗੇ ਆਪਾਂ, ਜਿਹੜੀ ਕੱਢੀ ਹੈ ਮੂੰਹ ਚੋਂ ਗੱਲ ਪੂਰੀ ਕਰਾਂਗੇ।
ਉਹ ਉਵੇਂ ਨਹੀਂ, ਮੈਂ ਅਸੀਂ ਉਹੀ ਕਿਹਾ ਵੀ ਉਹ 1000 ਰੁਪਈਆ ਨਾਲ ਕੁਝ ਨਹੀਂ ਸਾਡਾ ਬਣਦਾ।
ਤੁਸੀਂ ਕਿਹਾ ਉਹੀ ਕਹਿ ਰਹੇ ਆ।
ਮੈਂ ਇੱਕ ਬੇਬੇ ਗੱਲ ਸੁਣੋ, ਇੱਕ ਹਾਂ ਬੇਬੇ, ਮੇਰੀ ਗੱਲ ਸੁਣੋ, ਇੱਕ ਜਿਹੜਾ ਸਿਆਣੇ ਲਾਣੇਦਾਰ ਹੁੰਦਾ ਨਾ, ਜਿਹਦੇ ਕੋਲ ਵਾਧੂ ਪੈਸੇ ਦੋ ਨੰਬਰ ਦੇ, ਉਹਦਾ ਰਾਤੀ ਰਾਤ ਕੋਠੀ ਖੜੀ ਕਰਨ ਦਾ।
ਇਹ ਤਾਂ ਵਾਅਦਿਆਂ ਨੇ ਵਾਅਦਿਆਂ ਤੇ ਤਾਂ ਖਰੇ ਉਤਰੋ।
ਸਿਆਣੇ ਲਾਣੇਦਾਰ ਹੁੰਦਾ ਜਿਹੜਾ ਕਬੀਲਦਾਰ ਘਰ ਦਾ ਮੋਢੀ, ਉਹ ਇੱਕ ਕਮਾਈ ਫਸਲ ਆਈ, ਉਹਨੇ ਨਿਵਾਂ ਪੱਟ ਲਈਆਂ, ਫਿਰ ਨਿਵਾਂ ਭਰਤ ਭੁਰਤ ਪਾ ਕੇ ਅਗਲੀ ਫਸਲ ਤੇ ਉਹਨੇ ਛੱਤ ਖੜੀ ਕਰ ਲਈ, ਆਈ ਹੁੰਦਾ ਨਾ। ਫਿਰ ਆਪਣਾ ਇੱਥੇ ਟੰਗ ਲਈਆਂ ਚਾਦਰਾਂ ਜਾਂ ਪੱਲੀਆਂ ਜੋੜੀਆਂ, ਤਾਂ ਫਿਰ ਪਲਾਸਟਰ, ਤੇ 4-5 ਸਾਲਾਂ 'ਚ ਘਰ ਬਣਦਾ।
ਠੀਕ ਹੈ, ਅਸੀਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਜਿਵੇਂ ਜਿਵੇਂ ਪੈਸੇ ਆਈ ਜਾਣਗੇ, ਆਪਾਂ ਕਰੀ ਜਾਵਾਂਗੇ।
ਨਹੀਂ, ਮੇਰੀ ਗੱਲ ਸੁਣੋ, ਪਰ ਅਸੀਂ ਮੇਰੀ ਗੱਲ ਸੁਣੋ।
ਪਰ ਇੱਕ ਰਿਕਾਰਡ ਆ। ਆਉਣ ਸਾਰ ਬਿਜਲੀ ਫਰੀ ਆਉਣ ਸਾਰ ਕੀਤੀ, ਦੇਖੋ।
ਬਿਜਲੀ ਫ੍ਰੀ ਕਰਤੀ, ਕੋਈ ਗੱਲ ਨਹੀਂ।
ਹਾਂ। ਸਾਨੂੰ ਵੀ ਨਹੀਂ ਪਤਾ ਲੱਗਿਆ।
ਨਹੀਂ, ਬਿਜਲੀ ਫ੍ਰੀ ਕਰਤੀ।
ਉਲਟਾ ਇਦੂ ਪਹਿਲਾਂ ਵਾਲੇ ਮਾੜਾ ਐਦੂ ਪਹਿਲਾਂ ਵਾਲੇ ਸਾਰੇ ਸੀਐਮ ਸਾਹਿਬ ਖਜ਼ਾਨਾ ਖਾਲੀ ਕਹਿੰਦੇ ਹੁੰਦੇ ਸੀ।
ਉਹ ਬਾਈ ਘਰ ਦਾ ਲਾਈਟ
ਹਾਂ।
ਆਪਣੇ ਸੀਐਮ ਸਾਹਿਬ ਦੇ ਖਜ਼ਾਨਾ ਤਾਂ ਉਛਲਦਾ ਤੁਰਿਆ ਫਿਰਦਾ।
ਉਛਲ ਭਰੀ ਜਾਂਦੇ ਨਾ, ਫਿਰ ਭਰੀ ਜਾਂਦੇ ਨਾ।
ਭਰਦਾ ਕੌਣ ਹੈ?
ਤੁਹਾਨੂੰ ਗੱਲ ਦੱਸਾਂ, 1000 ਨਾਲ ਇੱਕ 80 ਕਿੰਨੀ ਹੋਣਗੀਆਂ, 80 ਲੱਖ ਜਾਂ ਕਰੋੜ ਔਰਤਾਂ, ਕਰੋੜ ਔਰਤਾਂ 18 ਸਾਲ ਤੋਂ ਉੱਪਰ, ਜਾਂ ਕਰੋੜ ਨਾਲ ਤੁਸੀਂ 1000 ਕਰੋੜ ਰੁਪਏ ਮਹੀਨਾ ਹੋ ਗਿਆ। 1000 ਕਰੋੜ ਆਪਾਂ ਇਹ ਤਾਂ ਹੈ ਨਹੀਂ ਚਾਰਾਂ ਨੂੰ ਦੇਣੇ ਨਹੀਂ, 1000 ਕਰੋੜ ਰੁਪਏ ਮਹੀਨੇ ਦਾ ਆਪਾਂ ਪ੍ਰਬੰਧ ਕਰਾਂਗੇ, 1000 ਕਰੋੜ ਹਰੇਕ ਹੀ ਮਹੀਨੇ ਦੇਣਾ।
ਉਹ ਪ੍ਰਬੰਧ ਸਾਨੂੰ ਤਾਂ ਪਤਾ ਹੈ, ਜਦੋਂ ਸਾਡੇ ਤੇ ਜੀਐਸਟੀ ਲੱਗ ਗਈ, ਸਾਡੇ ਤੇ 100 100 ਦੇ ਟੈਕਸ ਲੱਗ ਗਿਆ, ਅਸੀਂ ਉਹਨਾਂ ਟੈਕਸਾਂ ਚੋਂ ਮੰਗਦੇ ਆ।
ਸੋਚ ਕੇ ਚੱਲੇ
ਅਸੀਂ ਕੋਈ ਨਾ ਭਗਵੰਤ ਮਾਨ ਦੀ ਜੇਲ੍ਹ ਚੋਂ ਨਹੀਂ ਮੰਗਦੇ।
ਪ੍ਰਧਾਨ ਜੀ, ਸੋਚ ਕੇ ਚੱਲੇ ਆ, ਸੋਚ ਕੇ ਚੱਲੇ ਆ।
ਨਹੀਂ ਬੇਟੇ, ਅਸੀਂ ਤਾਂ ਵੇਖੋ, ਅਸੀਂ ਭਗਵੰਤ ਮਾਨ ਨੂੰ ਨਹੀਂ ਆਂਹਦੇ ਵੀ ਆਪਦੀ ਜਾਇਦਾਦ ਦੇ ਠੇਕੇ ਚੋਂ ਦੇਵੇ। ਅਸੀਂ ਤਾਂ ਜਿਹੜਾ ਅਸੀਂ ਟੈਕਸ ਭਰਦੇ ਹਾਂ, ਖਜ਼ਾਨਾ ਉਛਲਦਾ ਸਾਡੇ ਟੈਕਸ ਨਾਲ, ਅਸੀਂ ਤਾਂ ਉਹਦੇ ਚੋਂ ਮੰਗਦੇ, ਅਸੀਂ ਭੀਖ ਨਹੀਂ ਮੰਗਦੇ, ਅਸੀਂ ਹੱਕ ਮੰਗਦੇ ਹਾਂ।
ਨਹੀਂ ਨਹੀਂ, ਮੈਂ ਕਹਿੰਦਾ ਬਣੂਗਾ ਜੀ, ਮਿਲੂਗੀ ਸਾਰਾ ਸਿਸਟਮ ਆ, ਜਿਹੜੀ ਗੱਲ ਕਹਿਤੀ ਮਾਨ ਸਾਹਿਬ ਕਰਨਗੇ।
ਜੇ ਤਾਂ ਮਾਨ ਸਾਹਿਬ ਕਰ ਦੂਗਾ ਠੀਕ ਹੈ, ਤੇ ਨਹੀਂ ਆਉਣ ਵਾਲੇ ਦਿਨਾਂ 'ਚ ਅਸੀਂ ਤਾਂ ਮਾਨ ਸਾਹਿਬ ਦੇ ਗਲ ਦੀ ਫਾਹੀ ਬਣਾਂਗੇ, ਮਾਨ ਸਾਹਿਬ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ।
ਮੈਂ ਅਸੀਂ ਤਾਂ ਆਪ ਲੜਾਂਗੇ।
ਦੇਖੋ ਜੀ, ਅਸੀਂ ਮਾਨ ਸਾਹਿਬ ਕੋਲ ਤੁਹਾਡੇ ਲੈ ਕੇ ਜਾਵਾਂਗੇ ਗੱਲ।
ਜਾਓ ਜੀ, ਅਸੀਂ ਤਾਂ ਆਪ ਤੁਹਾਡੇ ਨਾਲ ਆ, ਬਿਲਕੁਲ, ਅਸੀਂ ਤਾਂ ਆਪ ਤੁਹਾਡੇ ਨਾਲ ਆ।
ਸਾਡੇ ਨਾਲ ਤਾਂ ਵਧੀਆ ਰਹੋਗੇ, ਸਾਡੇ ਨਾਲ ਤਾਂ ਵਧੀਆ ਰਹੋਗੇ।